ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਰਾ ਸਾਬ ਦਾ ਇੱਕ ਬਿਆਨ ਆਇਆ ਜੀ ਪੱਤਰਕਾਰ ਪੁੱਛਦੇ ਨੇ ਕਿ ਤਰਨਤਾਰਨ ਤੇ ਬਾਅਦ ਪੰਜਾਬ ਦੀ ਜਥੇਬੰਦੀ ਦਾ ਉਮੀਦਵਾਰ ਮਨਦੀਪ ਕਿਉਂ ਹਾਰਿਆ ਤੇ ਉਹਨੇ ਕਿਹਾ ਕਿੰਦਾ ਜਦੋਂ ਕੋਈ ਆਫੀਸ਼ੀਅਲੀ ਬਿਆਨ ਦਿੰਦਾ ਹੈ ਤੇ ਉਦੋਂ ਗੌਰ ਕਰਨੀ ਚਾਹੀਦੀ ਹੈ ਮਤਲਬ ਵੀ ਮੁਖ ਬਲਾਰਾ ਤਾਂ ਮੇਰਾ ਮੁੰਡਾ ਸੀ ਖਾਰਾ ਸਾਹਿਬ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਹਿੰਦਾ ਮੁਖ ਬਲਾਰਾ ਬਾਅਦ ਪੰਜਾਬ ਦੀ ਜਥੇਬੰਦੀ ਦਾ ਈਮਾਨ ਸਿੰਘ ਖਾਰਾ ਜਣ ਕੇ ਮੇਰਾ ਮੁੰਡਾ ਸੀ ਉਹ ਇਹ ਕਹਿ ਰਿਹਾ ਸਾਨੂੰ ਤਾਂ ਕਹਿੰਦਾ ਬੁਲਾਇਆ ਨਹੀਂ ਤੇ ਮੁਖ ਬਲਾਰੇ ਹੋਰ ਬਣਾ ਲੇ ਗੰਨਾ ਚੁੱਪਣ ਵਾਲਾ ਹਰਜਿੰਦਰ ਤਲਵੰਡੀ ਜਿਹੜਾ ਮੁੱਖ ਬੁਲਾਰਾ ਮੂਹਰੇ ਹੋ ਕੇ ਪੱਤਰਕਾਰਾਂ ਨਾਲ ਬਹਿਸ ਕਰਦਾ ਸੀ ਉਹਦੀ ਛੇਤਰਪ੍ਰੇਟ ਖਾਰਾ ਸਾਹਿਬ ਵਕੀਲ ਸਾਹਿਬ ਨੇ ਕੀਤੀ ਹੈ ਅਸ਼ਾ ਮੈਂ ਜਿਹੜੀ ਗੱਲ ਕਰਨੀ ਚਾਹਨਾ ਮੇਰਾ ਮਤਲਬ ਨਾ ਤਾਂ ਵਕੀਲ ਸਾਹਿਬ ਦੇ ਨਾਲ ਹੈ ਨਾ ਬਾਅਦ ਪੰਜਾਬ ਦੀ ਜਥੇਬੰਦੀ ਦੇ ਨਾਲ ਹੈ ਨਾ ਹੀ ਕਿਸੇ ਮੁੱਖ ਬੁਲਾਰੇ ਦੇ ਨਾਲ ਹੈ ਮੈਂ ਤਾਂ ਥੋੜੀ ਜੀ ਕਰਤੂ ਦੱਸਣ ਦੀ ਕੋਸ਼ਿਸ਼ ਕਰਨੀ ਹੈ ਕਿ ਕਿੱਦਾਂ ਇਹ ਕੁਰਸੀ ਵੱਲ ਪਏ ਹੋਏ ਆ ਉਹ ਜਿਵੇਂ ਟੋਲਕੀਆਂ ਵਾਲੇ ਪਕੌੜਿਆਂ ਨੂੰ ਨਹੀਂ ਪੈਂਦੇ ਹੁੰਦੇ ਭੁੱਖੇ ਮਰਦੇ ਕਿਉਂਕਿ ਦੋ ਦੋ ਦਿਨ ਘੰਟੇ ਪ੍ਰੋਗਰਾਮ ਹੁੰਦਾ ਜਵੇਰ ਵੜਾ ਵੜ ਭੱਜ ਕੇ ਜਾਣਾ ਹੁੰਦਾ ਭੁੱਖੇ ਮਰਦਿਆਂ ਲਈ ਸੌਰੀ ਮਾਫ ਕਰਨਾ ਜੀ ਇਹ ਤੰਜ ਨਹੀਂ ਕਸਿਆ ਇਹ ਸਾਰਿਆਂ ਲਈ ਇਹ ਸ਼ਬਦ ਜੁੜਦੇ ਆ ਜਿਹੜਾ ਬੰਦਾ ਭੁੱਖਾ ਮਰਦਾ ਹੁੰਦਾ ਮਲ ਕੇ ਕੰਮ ਚ ਬਿਜੀ ਹੋਵੇ ਉਹ ਭਾਜ ਕੇ ਜਾਂਦਾ ਹੁੰਦਾ ਰੋਟੀ ਬਲ ਜਾ ਵਿੱਚ ਹੈ ਪਕੌੜੇ ਬਲ ਜਾ ਵੀ ਮੈਂ ਗੱਲ ਤਾਂ ਕੀਤੀ ਹੈ ਤੇ ਉਦਾਂ ਇਹ ਵੀ ਕਾਮਨ ਵਾਲੀ ਕੋਈ ਲਾਗ ਦੇਖਾ ਕੁਰਸੀ ਤੱਕ ਮਤਲਬ ਹੈ ਤੇ ਜਦੋਂ ਹਾਰ ਗਈ ਉਥੋਂ ਇਹ ਮੈਂ ਬਾਰ ਬਾਰ ਗੱਲਾਂ ਕਿਉਂ ਕਰ ਰਿਹਾ ਕਿਉਂਕਿ ਮੁੱਖ ਬੁਲਾ ਰਹਿਆਂ ਨੇ ਗਾਹ ਜਿਆਦਾ ਪਾਇਆ ਸੀ ਹੁਣ ਉਹ ਤੇ ਕਹਿ ਦਿੰਦੇ ਸਾਡੀ ਤਾਂ ਜਿੱਤ ਹੋਈ ਐ ਅਸੀਂ 19000 20000 ਵੋਟ ਲੈ ਗਏ ਅਸੀਂ ਅੱਛਾ ਜਿਹੜਾ ਕੈਂਡੀਡੇਟ ਸੀ ਉਹਨੂੰ ਪਤਾ ਨਹੀਂ ਲੱਗ ਰਿਹਾ ਵੀ ਮੈਂ ਕੀ ਬੋਲਾਂ ਉਹ ਕਹਿੰਦਾ ਜੇ ਮੈਂ ਨਾ ਇਲੈਕਸ਼ਨ ਲੜਦਾ ਤਸਵੀਰ ਬਾਦਲ ਨੇ ਡਿ ਕੈਂਡੀਡੇਟ ਨੇ ਜਿੱਤ ਜਾਣਾ ਸੀ ਉਹ ਕਹਿੰਦਾ ਜੇ ਮੈਂ ਨਾ ਲੜਦਾ ਹੁਣ ਇਹ ਜਦੋਂ ਤੁਸੀਂ ਕਹਿੰਦੇ ਬਕਾਊ ਮਾਲ ਉਹ ਤੋਂ ਕਿਸੇ ਨੇ ਕਹਿਣਾ ਹੈ ਬੀ ਝਾੜੂ ਵਾਲ ਨੇ ਖਰੀਦਿਆ ਹੁਣ ਕਿਸੇ ਨੇ ਕਹਿਣਾ ਬੀਜੇਪੀ ਨੇ ਖਰੀਦਿਆ ਹੁਣ ਕਿਸੇ ਨੇ ਕਹਿਣਾ ਕਾਂਗਰਸ ਨੇ ਖਰੀਦਿਆ ਹੁਣ ਫਿਰ ਇਹਦਾ ਇਲਜ਼ਾਮ ਲੱਗੜੇ ਜਦੋਂ ਅਗਲਾ ਸ਼ਰਿਆਮ ਕਹੀ ਜਾਂਦਾ ਵੀ ਜੇ ਮੈਂ ਇਲੈਕਸ਼ਨ ਲੜਦਾ ਨਾ ਲੜਦਾ ਤਾਂ ਸਰਵੀਰ ਬਾਦਲ ਦੇ ਕੈਂਡੀਡੇਟ ਨੇ ਜਿੱਤ ਜਾਣਾ ਸੀ ਇਹ ਕਰਤੂਤਾਂ ਇਹਨਾਂ ਦੀ ਆਪੋ ਆਪਣੇ ਆਪ ਹੀ ਸਾਹਮਣੇ ਆ ਰਹੀਆਂ ਨੇ ਅੱਛਾ ਤਰਨ ਤਾਰਨ ਦੇ ਲੋਕਾਂ ਨੇ ਨਾ ਇਹਨਾਂ ਦੀ ਕਰਤੂਤਾਂ ਦੇਖ ਕੇ ਹੁਣ 2027 ਦੇ ਲਈ ਵੀ ਉਹਨਾਂ ਨੇ ਇਹ ਇਰਾਦਾ ਬਣਾ ਲਿਆ ਵੀ ਜਿਹੜਾ ਮਰਜੀ ਇਥੇ ਪੰਥਕ ਹੋਣ ਦਾ ਢੋਲ ਵਜਾਵੇ ਕਿਸੇ ਨੂੰ ਮੂੰਹ ਨਹੀਂ ਲਾਉਣਾ ਉਹ ਲੋਕ ਸਮਝ ਗਏ ਹੁਣ ਹੁਣ ਦੇਖੋ ਤਿੰਨ ਗੱਲਾਂ ਹੋਰ ਕਹਿਣੀਆਂ ਲੰਬਾ ਚੌੜਾ ਨਹੀਂ ਬੋਲਣਾ ਉਹ ਇਹ ਨਹੀਂ ਉਧਰ ਤਾਂ ਸਿਮਰਿਤ ਮਾਨ ਕਹਿੰਦਾ ਕਹਿੰਦਾ ਜੀ ਉਮੀਦਵਾਰ ਸਾਡੀ ਪਾਰਟੀ ਵੱਲੋਂ ਸੀ ਤੇ ਉਧਰੋਂ ਅਮਰਤਪਾਲ ਦਾ ਭਾਪਾ ਕਹਿੰਦਾ ਉਮੀਦਵਾਰ ਸਾਡੀ ਜਥੇਬੰਦੀ ਵੱਲੋਂ ਸੀ ਤੇ ਸਣੀ ਦਾ ਭਰਾ ਮਨਦੀਪ ਕਹਿੰਦਾ ਮੈਂ ਆਜ਼ਾਦ ਹਾਂ ਜੀ ਤੇ ਨਾਲ ਹੀ ਉਹਨੇ ਇੱਕ ਹੋਰ ਵੱਡੀ ਫੜ ਮਾਰ ਦਿੱਤੀ ਕਹਿੰਦਾ ਮੈਂ ਪੂਰੇ ਪੰਥ ਦਾ ਕੈਂਡੀਡੇਟਾਂ ਨੇ ਉਹਨੇ ਇਹ ਕਹਤਾ ਤੇ ਹੁਣ ਲੋਕਾਂ ਨੇ ਭਮੜ ਕੂਸੇ ਵਿੱਚ ਪੈਣਾ ਹੀ ਸੀਗਾ ਲੋਕਾਂ ਨੇ ਕਨਫਿਊਜ਼ਨ ਹੋਣਾ ਹੀ ਸੀਗਾ ਵੀ ਇਹ ਕੀਦਾ ਬੰਦਾ ਹੈ ਕਿਹਨੂੰ ਵੋਟ ਜਾਓਗੇ ਅਮਰਤਪਾਲ ਦੇ ਭਾਪੇ ਨੂੰ ਜਾਓਗੇ ਜਾਂ ਇੱਕ ਕਾਤਲ ਨੂੰ ਜਾਓਗੇ ਜਾਂ ਕਿਸੇ ਗੈਸਟਰ ਨੂੰ ਜਾਓਗੇ ਤੇ ਜਾਂ ਸਿਮਰਿਤ ਮਾਨ ਨੂੰ ਜਾਓਗੇ ਅਗਲੇ ਕਨਫਿਊਜ਼ ਹੋਗੇ। ਹਾਲੇ ਕਹਿੰਦੇ ਕੋਈ ਨਹੀਂ। ਫਿਰ ਸਾਨੂੰ ਵੋਟ ਪਾਉਣ ਦੀ ਲੋੜ ਕੀ ਪਈ ਐ? ਤੇ ਜਦੋਂ ਚਾਰ ਚਖੇਰੇ ਉਹ ਛੇਤਰ ਖਾ ਲੇ ਹੁਣ ਕਹਿੰਦੇ ਜੀ ਪੰਥ ਇਕੱਠਾ ਹੋਣਾ ਚਾਹੀਦਾ। ਤੇ ਜਦੋਂ ਪੰਥ ਨੂੰ ਇਕੱਠਾ ਕਰੋਗੇ ਉਦੋਂ ਫਿਰ ਇਹ ਗੁਰੂ ਸਾਹਿਬ ਦਾ ਪ੍ਰਕਾਸ਼ ਕਰਦੇ ਹੁੰਦੇ ਨੇ ਫਿਰ ਉੱਥੇ ਪੰਥ ਇਕੱਠਾ ਹੁੰਦਾ ਹੁੰਦਾ। ਜੇ ਉੱਥੇ ਕਹਿੰਦੀ ਗੱਲ ਨਾ ਮੰਨੀ ਗਈ ਫਿਰ ਉੱਥੇ ਛੇਤਰੋ-ਛਤਰੀ ਹੋਣਗੇ। ਫਿਰ ਉਹ ਦੂਜੇ ਦੇ ਪੱਗਾਂ ਲਾਉਣਗੇ ਫਿਰ ਐ ਨਹੀਂ ਪਤਾ ਕਿਦਾ ਸਿਰ ਪਾੜ ਦੇਣਾ ਉਥੇ ਫਿਰ ਉਹ ਤੇ ਗਾਲੀ ਗਲੋਚੋ ਤੇ ਫਿਰ ਇਹ ਜਦੋਂ ਸਾਰਾ ਕੁਝ ਵੀਡੀਓ ਵਾਇਰਲ ਹੋ ਜਾਂਦੀ ਹੈ ਫਿਰ ਕਹਿਣਗੇ ਜੀ ਇਹ ਪੰਥ ਖਤਰੇ ਵਿੱਚ ਹੈ ਜਣ ਕੇ ਸਮਝ ਨਹੀਂ ਆਉਂਦੀ ਵੀ ਇਹ ਬੰਦੇ ਕਿਦੋਂ ਪੰਥ ਪੈਦਾ ਕਰ ਦਿੰਦੇ ਨੇ ਕਿਦੋਂ ਪੰਥ ਦੀ ਹਾਰ ਹੋ ਜਾਂਦੀ ਹੈ ਜੇ ਕੋਈ ਇੱਕ ਜਿੱਤ ਜਾਂਦਾ ਫਿਰ ਪੰਥ ਦੀ ਚੜ੍ਹਦੀ ਕਲਾ ਹੋ ਜਾਂਦੀ ਹੈ ਹਮ ਪਤਾ ਨਹੀਂ ਪੰਥ ਕਿਤਾ ਵੱਡਾ ਹੈ ਕਿਤਾ ਛੋਟਾ ਹੈ ਤੇ ਕਿਹੜਾ ਪੰਥ ਦਰਦੀ ਹੈ ਕਿਹੜਾ ਪੰਥ ਦਾ ਦੁਸ਼ਮਣ ਹੈ ਪਰ ਲੋਕਾਂ ਨੂੰ ਇਹਨਾਂ ਦੀਆਂ ਕਰਤੂਤਾਂ ਬਾਰੇ ਜ਼ਰੂਰ ਪਤਾ ਲੱਗ ਗਿਆ ਤੇ ਜਿਹੜੀ ਸਭ ਤੋਂ ਵੱਡੀ ਹਾਰ ਦੀ ਨਮੋਸ਼ੀ ਜਣ ਕੇ ਹਾਰ ਦਾ ਮੂੰਹ ਦੇਖਣਾ ਪਿਆ ਇਹਨਾਂ ਨੂੰ ਉਹ ਸਾਰੀ ਕਰਤੂਤ ਜਿਹੜੇ ਮੁਖਬਲਾਰੇ ਬਣਦੇ ਸੀ ਖਾਰਾ ਸਾਹਿਬ ਕਹਿੰਦਾ ਮੇਰਾ ਮੁੰਡਾ ਮੁਖਬਲਾਰਾ ਲਾਇਆ ਸੀ ਬਾਰਸ ਪੰਜਾਬ ਦੀ ਜਥੇਬੰਦੀ ਨੇ ਤੇ ਅੰਮ੍ਰਿਤਪਾਲ ਦੇ ਭਾਪੇ ਦੇ ਸਾਹਮਣੇ ਉਹ ਰਜਿੰਦਰ ਤਲਵੰਡੀ ਖੜ ਗਿਆ ਉਹ ਕਹਿੰਦੇ ਗੰਨੇ ਚੁੱਪਦਾ ਚੁੱਪਦਾ ਆ ਬੜਿਆ ਵਿੱਚ ਪਾਰਟੀ ਦੇ ਉਹ ਕਹਿੰਦਾ ਮੁਖ ਬਲਾਰਾਮ ਹੈ ਹਲੇ 2-4 ਹੋਰ ਸਾਹਮਣੇ ਹੁੰਦੇ ਸੀ ਇੱਕ ਮੁਖ ਬਲਾਰਾ ਕਹਿੰਦੇ ਹਸਪੀਟਲ ਵਿੱਚ ਪਿਆ ਉਹ ਤਾਂ ਸਰਸਰ ਪਾੜ ਤਾ ਤੇ ਇਹ ਸਾਰਾ ਪੰਥ ਸੀ ਤੇ ਇਹ ਪੰਥ ਦੇ ਜੁੱਤੀਆਂ ਮਾਰਨ ਵਾਸਤੇ ਮੈਂ ਹੈਗਾ ਉਹ ਮੇਰਾ ਕੰਮ ਹੈ ਕੋਈ ਕਿਹ ਪਤਾ ਹੈ ਵੀ ਕੋਈ ਪੰਥ ਨਹੀਂ ਜਿਹੜੇ ਪਹਿਲਾਂ ਦਾਅਵੇ ਕਰਦੇ ਸੀ 25000 ਦੇ ਜਿੱਤੂ ਹੁਣ ਕਹਿੰਦੇ ਖੇਹ ਕਰਾਤੀ ਸਾਡੀ ਹੁਣ ਕਹਿੰਦੇ ਤਰਨ ਤਰਨ ਦੇ ਲੋਕ ਤਾਕਤਦਾਰ ਨਿਕਲੇ ਤਰਨ ਤਰਨ ਦੇ ਲੋਕਾਂ ਦੀਆਂ ਮਰੀਆਂ ਜ਼ਮੀਰਾਂ ਨੇ ਹੁਣ ਇਦਾਂ ਚਾਂਗੂ ਰੌਲਾ ਪਾਈ ਜਾਂਦੇ ਮਤਲਬ ਕੁੱਲ ਮਿਲਾ ਕੇ ਜਿਹੜਾ ਖਾਰਾ ਸਾਹਿਬ ਵਕੀਲ ਨੇ ਉਹ ਵੀ ਮੰਨ ਗਏ ਤੇ ਜਿਹੜੇ ਹੋਰ ਆਈਟੀ ਸੈੱਲ ਦੇ ਵਿੱਚ ਬੰਦੇ ਸੀ ਉਹ ਵੀ ਮੰਨ ਗਏ ਵੀ ਇੱਥੇ ਜਿਹੜੀ ਹਾਰ ਹੋਈ ਹੈ ਮੁੱਖ ਬੁਲਾ ਰਹਿਆਂ ਨੇ ਬੇੜਾ ਗਰ ਕੀਤਾ ਬਸ ਇੰਨੀ ਗੱਲ ਵਾਸ ਸੀ ਤੇ ਇਹ ਸੁਣ ਲਿਓ ਜੀ ਇਹ ਕੋਈ ਪੰਥ ਦੀ ਗੱਲ ਨਾ ਕਰੇ ਇਹ ਜਿਹੜੇ ਅਖੌਤੀ ਪੰਥ ਕਖਵਾਉਂਦੇ ਸੀ ਉਹਨਾਂ ਦੇ ਛੇਤਰ ਫੇਰਿਆ ਜਰੂਰੀ ਹੈ ਨਹੀਂ ਇਹਨਾਂ ਦੇ ਰੋਟੀ ਹਾਜਮੇ ਹੁੰਦੀ ਨਹੀਂ ਜੇ ਇੰਨੀ ਇਹਨਾਂ ਦੀ ਲਾਪਾ ਨਾ ਕਰੀਏ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ what